ਸਾਰਿਆਂ ਨੂੰ ਪਤਾ ਕਿੰਨੂ ਅ, ਪਤਾ ਹੈ, ਬਾਜ਼ਾਰੋਂ ਅਸੀਂ ਮੰਡੀਓਂ ਚੱਕ ਕੇ ਲੈ ਆਉਂਦੇ ਹਾਂ, ਪਰ ਇੱਥੇ ਦੇਖ ਰਹੇ ਹਾਂ ਅਸੀਂ ਵੱਖਰੇ ਨਾਮ ਲਿਖੇ ਹੋਏ ਆ। ਇਹ ਇਹਦੇ ਬਾਰੇ ਜ਼ਰੂਰ ਦੱਸੋ।
ਇੱਕ ਤਾਂ ਆਪਣਾ ਨਾਰਮਲ ਕਿੰਨੂ ਹੈ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ ਹੈ, ਇਹਦੇ ਵਿੱਚ ਆਪਾਂ ਨੂੰ ਪੱਚੀ ਤੋਂ ਤੀਹ ਸੀਡਸ ਮਿਲਦੇ ਆ, ਜਿਹਦੇ ਕਰਕੇ ਪ੍ਰੋਸੈਸਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਜੇ ਇਹਦਾ ਅਸੀਂ ਪ੍ਰੋਸੈਸਡ ਪ੍ਰੋਡਕਟ ਬਣਾਉਣਾ ਹੈ ਨਾ ਕੋਈ। ਪੀਏਯੂ ਦੀ ਸਭ ਤੋਂ significant achievement fruit science department ਦੀ ਹੈ ਕਿ ਪੀਏਯੂ ਕਿੰਨੂ ਵਨ ਅਸੀਂ ਵੈਰਾਈਟੀ ਰਿਲੀਜ਼ ਕੀਤੀ ਹੈ, ਜਿਹਦੇ ਵਿੱਚ ਸੀਡਸ ਬਹੁਤ ਘੱਟ ਹੈ। ਇਹ ਸਾਰੇ ਨਾ ਗ੍ਰੇਪ ਫਰੂਟ ਦੀਆਂ ਕਿਸਮਾਂ ਨੇ। ਗ੍ਰੇਪ ਫਰੂਟ ਇੱਕ ਟਾਈਪ ਦਾ ਸਿਟਰਸ ਹੈ ਜਿਹਦੀ ਬਹੁਤ ਵਧੀਆ ਮੈਡੀਸਿਨਲ ਵੈਲਿਊ ਹੈ। ਇਹ ਸਿਰਫ ਖਾਣ ਦੇ ਲਈ ਜ਼ਿਆਦਾ ਪਪੂਲਰ ਇਸ ਲਈ ਨਹੀਂ ਹੋਇਆ ਕਿਉਂਕਿ ਖਾਣ ਦੇ ਵਿੱਚ ਇਹ ਥੋੜਾ ਜਿਹਾ ਕੁੜੱਤਣ ਚ ਹੈ। ਫਰੂਟ ਤਾਂ ਦੇਖੋ ਐਂਟੀਆਕਸੀਡੈਂਟ ਰਿਚ ਹੈ। ਫਰੂਟ ਤਾਂ ਤੁਹਾਨੂੰ ਇਮਿਊਨਿਟੀ ਸਾਰੇ ਫਰੂਟ ਹੀ ਵਧਾਉਂਦੇ ਆ, ਵਿਟਾਮਿਨਸ, ਮਿਨਰਲ ਸਾਰੇ ਅਬੰਡੈਂਸ 'ਚ ਮਿਲਣਗੇ।
Ludhiana Times ਦੇਖ ਲਓ ਤੁਸੀਂ ਤੇ ਮੈਂ ਹਰਸ਼ ਕੌਰ। ਪੀਏਯੂ ਕਿਸਾਨ ਮੇਲਾ ਲੱਗਿਆ ਹੋਇਆ ਹੈ, ਨਵੀਂ ਨਵੀਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ। ਉੱਥੇ ਤੁਸੀਂ ਕਿੰਨੂ ਬਹੁਤ ਸੁਣਿਆ ਹੋਊਗਾ, ਅਸੀਂ ਘਰੇ ਕਿੰਨੂ ਲੈ ਕੇ ਆਉਂਦੇ ਹਾਂ, ਪਰ ਇੱਥੇ ਕਈ ਤਰੀਕੇ ਦੇ ਨੇ। ਸਾਰੀ ਗੱਲਬਾਤ ਕਰਾਂਗੇ ਕੀ ਕੀ ਖਾਸ ਹੈ, ਕੀ ਕੀ ਇਹਦੇ ਫਾਇਦੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਵੇਂ ਸਾਰਿਆਂ ਨੂੰ ਪਤਾ ਕਿੰਨੂ ਅ, ਪਤਾ ਹੈ, ਬਾਜ਼ਾਰੋਂ ਅਸੀਂ ਮੰਡੀਓਂ ਚੱਕ ਕੇ ਲੈ ਆਉਂਦੇ ਹਾਂ, ਪਰ ਇੱਥੇ ਦੇਖ ਰਹੇ ਹਾਂ ਅਸੀਂ ਵੱਖਰੇ ਨਾਮ ਲਿਖੇ ਹੋਏ ਆ। ਇਹ ਇਹਦੇ ਬਾਰੇ ਜ਼ਰੂਰ ਦੱਸੋ ਜੀ।
ਮੈਮ, ਇਹ ਪਹਿਲਾਂ ਤਾਂ ਕਿੰਨੂ ਦੋ ਤਰ੍ਹਾਂ ਦਾ ਜਿਹੜਾ ਅਸੀਂ ਸਟਾਲ ਦੇ ਉੱਪਰ ਡਿਸਪਲੇ ਕੀਤਾ ਹੋਇਆ ਹੈ। ਇੱਕ ਤਾਂ ਆਪਣਾ ਨਾਰਮਲ ਕਿੰਨੂ ਹੈ ਜਿਹੜਾ ਮਾਰਕੀਟ ਦੇ ਵਿੱਚ ਆਉਂਦਾ ਹੈ, ਇਹਦੇ ਵਿੱਚ ਆਪਾਂ ਨੂੰ ਪੱਚੀ ਤੋਂ ਤੀਹ ਸੀਡਸ ਮਿਲਦੇ ਆ, ਜਿਹਦੇ ਕਰਕੇ ਪ੍ਰੋਸੈਸਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਜੇ ਇਹਦਾ ਅਸੀਂ ਪ੍ਰੋਸੈਸਡ ਪ੍ਰੋਡਕਟ ਬਣਾਉਣਾ ਹੈ ਨਾ ਕੋਈ, ਜਿਸ ਤਰ੍ਹਾਂ ਕੋਈ ਜੈ ਜਿਸ ਤਰ੍ਹਾਂ ਸਕੁਐਸ਼ਸ ਹੈ ਨਾ ਜਾਂ ਕੋਈ ਮਾਰਮਲੇਡਸ ਵਗੈਰਾ, ਤਾਂ ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਜੀ। ਹਾਂਜੀ ਹਾਂਜੀ।
ਇਸ ਲਈ ਪੀਏਯੂ ਦੀ ਸਭ ਤੋਂ significant achievement fruit science department ਦੀ ਹੈ ਕਿ ਪੀਏਯੂ ਕਿੰਨੂ ਵਨ ਅਸੀਂ ਵੈਰਾਈਟੀ ਰਿਲੀਜ਼ ਕੀਤੀ ਹੈ, ਜਿਹਦੇ ਵਿੱਚ ਸੀਡਸ ਬਹੁਤ ਘੱਟ ਹੈ ਤੇ ਇਹਦੇ ਕਰਕੇ ਪ੍ਰੋਸੈਸਿੰਗ ਦੇ ਲਈ ਬੜੀ ਆਈਡੀਅਲ ਹੈ ਵੈਰਾਈਟੀ। ਠੀਕ ਹੈ, ਤੇ ਬਾਕੀ ਚੀਜ਼ਾਂ ਇਹਨਾਂ ਦੀਆਂ, ਬਾਕੀ ਈਲਡ ਵਗੈਰਾ, ਬਾਕੀ ਸਾਰਾ ਕੁਝ ਕੰਪੇਰੇਬਲ ਹੈ।
ਬਸ ਫਰਕ ਇਹ ਹੈ ਕਿ ਇਹ ਬੀਜ ਵਾਲੇ, ਬਿਨਾਂ ਬੀਜ ਵਾਲਾ ਬਹੁਤ ਘੱਟ ਹੈ ਜਾਂ
ਹਾਂ ਹਾਂ, ਇਹਨਾਂ ਦੋਨਾਂ ਦੇ ਵਿੱਚ ਇਹ ਡਿਫਰੈਂਸ ਹੈ, ਹੈਗੇ ਦੋਨੋਂ ਕਿੰਨੋ ਹੀ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਡਿਸਪਲੇ ਤੇ ਚੀਜ਼ਾਂ Fruits ਹੈਗੇ ਆ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗੀ। ਜਿਸ ਤਰ੍ਹਾਂ ਇਹ ਸਾਰੇ ਨਾ ਗ੍ਰੇਪ ਫਰੂਟ ਦੀਆਂ ਕਿਸਮਾਂ ਨੇ। ਗ੍ਰੇਪ ਫਰੂਟ ਇੱਕ ਟਾਈਪ ਦਾ ਸਿਟਰਸ ਹੈ ਜਿਹਦੀ ਬਹੁਤ ਵਧੀਆ ਮੈਡੀਸਿਨਲ ਵੈਲਿਊ ਹੈ। ਇਹ ਸਿਰਫ ਖਾਣ ਦੇ ਲਈ ਜ਼ਿਆਦਾ ਪਪੂਲਰ ਇਸ ਲਈ ਨਹੀਂ ਹੋਇਆ ਕਿਉਂਕਿ ਖਾਣ ਦੇ ਵਿੱਚ ਇਹ ਥੋੜਾ ਜਿਹਾ ਕੁੜੱਤਣ ਚ ਹੈ, ਜਦੋਂ ਕਿ ਇਹਦੀ ਮੈਡੀਸਿਨਲ ਵੈਲਿਊ ਹੈ, ਬਹੁਤ ਸਾਰੀਆਂ ਮੈਡੀਸਿਨਸ ਦੇ ਵਿੱਚ ਯੂਜ਼ ਹੁੰਦਾ। ਤੇ ਹੁਣ ਪ੍ਰਚਲਨ ਵੱਧ ਰਿਹਾ ਕਿ ਲੋਕੀ ਇਹਨੂੰ ਕਿਚਨ ਗਾਰਡਨ ਦੇ ਵਿੱਚ ਇਹ ਸਾਰੇ ਪਲਾਂਟਸ, ਮਤਲਬ ਇੱਕ ਦੋ ਪਲਾਂਟਸ ਐਟਲੀਸਟ ਜ਼ਰੂਰ ਆਪਣੀ ਸੈਲਫ ਕੰਜ਼ੰਪਸ਼ਨ ਦੇ ਲਈ ਲਗਾ ਰਹੇ ਆ।
ਜਿਵੇਂ ਕਹਿੰਦੇ ਨਾ ਦਵਾਈ ਕੌੜੀ ਹੁੰਦੀ ਹੈ ਪਰ ਫਾਇਦੇਮੰਦ ਹੁੰਦੀ ਹੈ, ਉਹ ਮੇਰੇ ਹਿਸਾਬ ਨਾਲ ਇਹ ਚੀਜ਼ ਹੈ।
ਤੇ ਇਹਦਾ ਇਹ ਫਾਇਦਾ ਕਿ ਤੁਸੀਂ, ਅਸੀਂ ਰਿਕਮੈਂਡ ਕਰਦੇ ਹਾਂ ਕਿ ਮਤਲਬ ਇਹਨੂੰ ਸੈਲਫ ਕੰਜ਼ੰਪਸ਼ਨ ਤੁਸੀਂ ਦੋਨੋਂ ਤਰ੍ਹਾਂ ਹੀ ਕਰ ਸਕਦੇ ਹੋ। ਤੁਸੀਂ ਫਰੈਸ਼ ਜੂਸ ਕੱਢ ਕੇ ਪੀ ਸਕਦੇ ਹੋ ਤੇ ਫਰੂਟ ਵੀ ਤੁਸੀਂ ਐਜ਼ ਸੱਚ ਇਹ ਕੰਜ਼ਿਊਮ ਕਰ ਸਕਦੇ ਹੋ, ਥੋੜਾ ਜਿਹਾ ਇਹ ਚੀਜ਼ ਨੂੰ ਇਗਨੋਰ ਕਰਕੇ ਕਿ ਇਹ ਟੇਸਟ ਜਿਹੜਾ ਹੈ ਕੁੜੱਤਣ ਚ ਇਹਦਾ।
ਜੀ ਜੀ ਜੀ। ਪਰ ਇਹਦੇ ਫਾਇਦੇ ਪੂਰੇ ਆ, ਹਨਾ?
ਤੇ ਹਾਂ, ਮੈਡੀਸਿਨਲ ਵੈਲਿਊ ਹੈ, ਇਮਿਊਨਿਟੀ ਵਧਾਉਂਦਾ।
ਮਤਲਬ ਮੈਡੀਸਨ ਖਾਣ ਨਾਲੋਂ ਚੰਗਾ ਤੁਸੀਂ ਇਹ ਖਾ ਲਓ, ਹਨਾ?
ਹਾਂ, ਮਤਲਬ ਬਿਮਾਰੀ ਤੇ ਤਾਂ ਮੈਡੀਸਿਨ ਆਪਾਂ ਨੂੰ ਖਾਣੀ ਪੈਣੀ ਹੈ, ਪਰ ਪ੍ਰੀਵੈਂਸ਼ਨ ਵੀ ਕੋਈ ਚੀਜ਼ ਹੁੰਦੀ ਹੈ ਕਿ ਉਹਦੇ ਲਈ ਤੁਹਾਨੂੰ ਇਮਿਊਨਿਟੀ ਵਧਾਉਣ ਲਈ ਸਿਟਰਸ Fruits ਜਿਹੜੇ ਆ ਉਹ ਬੈਸਟ ਹੁੰਦੇ ਆ ਤੇ ਉਹਦੇ ਵਿੱਚ ਵੀ ਜਿਹੜਾ ਗ੍ਰੇਪ ਫਰੂਟ ਬੈਸਟ ਹੈ। ਫਿਰ ਇਸ ਤੋਂ ਇਲਾਵਾ ਅਪਕਮਿੰਗ ਫਰੂਟ ਹੈ ਪੰਜਾਬ ਦੇ ਵਿੱਚ ਡਰੈਗਨ ਫਰੂਟ, ਜਿਹਦਾ ਹੁਣ ਪਲਾਂਟਸ ਵੀ ਅਵੇਲੇਬਲ ਹੈ। ਦੋ ਤਰ੍ਹਾਂ ਦੀਆਂ ਵੈਰਾਈਟੀਆਂ ਪੀ ਏ ਯੂ ਨੇ ਦਿੱਤੀਆਂ, ਇੱਕ ਵਾਈਟ ਫਲੈਸ਼ਡ ਹੈ, ਇੱਕ ਇਹ ਜਿਹੜਾ ਰੈੱਡ ਫਲੈਸ਼ਡ ਅਸੀਂ ਡਿਸਪਲੇ ਕੀਤਾ ਹੋਇਆ। ਤੇ ਅਪਕਮਿੰਗ ਇਹਦੀ ਪੀ ਏ ਯੂ ਨੇ ਹੁਣ ਇਹਦੀ ਰੈਕਮੈਂਡੇਸ਼ਨ ਦਿੱਤੀ ਹੈ ਤੇ ਇਹ ਵੀ ਐਂਟੀਆਕਸੀਡੈਂਟ ਰਿਚ ਫਰੂਟ ਹੈ ਤੇ ਹੁਣ ਮਾਰਕੀਟ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਅਬੰਡੈਂਸ,
ਡਰੈਗਨ ਫਰੂਟ ਨਾ ਮੀਮ ਕਰਕੇ ਜ਼ਿਆਦਾ ਫੇਮਸ ਹੋਇਆ, ਪਰ ਲੋਕ ਖਾਂਦੇ ਘੱਟ ਨੇ। ਇਹਦਾ ਇੱਕ ਹੋਰ ਕੀ ਫਾਇਦਾ ਮੈਂ ਚਾਹੂੰਗੀ ਉਹ ਦੱਸੋ।
ਕਿਉਂਕਿ ਹਾਂ, ਫਰੂਟ ਤਾਂ ਦੇਖੋ ਐਂਟੀਆਕਸੀਡੈਂਟ ਰਿਚ ਹੈ। ਫਰੂਟ ਤਾਂ ਤੁਹਾਨੂੰ ਇਮਿਊਨਿਟੀ ਸਾਰੇ ਫਰੂਟ ਹੀ ਵਧਾਉਂਦੇ ਆ, ਵਿਟਾਮਿਨਸ, ਮਿਨਰਲ ਸਾਰੇ ਅਬੰਡੈਂਸ 'ਚ ਮਿਲਣਗੇ। ਇਹ ਜਿਹੜਾ ਪਪੂਲਰ ਕਿਉਂ ਘੱਟ ਹੋਇਆ, ਉਹਦਾ ਸਿਰਫ ਰੀਜ਼ਨ ਇਹ ਹੈ ਕਿ ਕਈ ਵਾਰੀ ਨਾ ਫਲੈਸ਼ ਜਿਹੜਾ ਹੈ ਖਾਣ ਦੇ ਵਿੱਚ ਬਕਬਕਾ ਲੱਗਦਾ, ਪਰ ਜਿਹੜੀ ਰੈੱਡ ਵੈਰਾਈਟੀ ਹੈ ਇਹਦਾ ਫਲੈਸ਼ ਵੀ ਕੰਪੈਰੀਟਿਵਲੀ ਟੇਸਟੀ ਹੈ ਤੇ ਅੱਜ ਕੱਲ੍ਹ ਲੋਕੀ ਬੜੇ ਅਵੇਅਰ ਹੈ ਨਿਊਟ੍ਰੀਸ਼ਨ ਨੂੰ ਲੈ ਕੇ।
ਜੀ, ਔਰ ਵੈਸੇ ਲੋਕ ਆਪਣੇ ਇੰਡੀਆ ਜਾਂ ਪੰਜਾਬ ਦੀ ਵੀ ਗੱਲ ਕੀਤੀ ਜਾਵੇ, ਬਹੁਤ ਲੋਕ ਖਾਣ ਵੀ ਲੱਗ ਗਏ ਇਸ ਚੀਜ਼ ਨੂੰ।
ਤਾਂ ਫਿਰ
ਪਹਿਲਾਂ ਤਾਂ ਸਿਰਫ ਇਹ ਕਹਿੰਦੇ ਸੀ ਇਹ ਤਾਂ ਮਹਿੰਗਾ ਫਰੂਟ ਆ, ਇਸ ਤਰ੍ਹਾਂ ਦਾ ਮਜ਼ਾਕ ਉਡਾਉਂਦੇ ਸੀ, ਪਰ ਹੁਣ ਇਨਟੇਕ ਵੀ ਕਰਨਾ ਸ਼ੁਰੂ ਹੋ ਚੁੱਕਿਆ।
ਹਾਂ, ਨਹੀਂ ਹੁਣ ਹਾਂਜੀ ਹੁਣ ਪਪੂਲਰ ਹੋ ਰਿਹਾ ਡਰੈਗਨ ਫਰੂਟ ਵੀ ਔਰ ਇਨਕਮ ਵੀ, ਕਿਉਂਕਿ ਫਾਰਮਰ ਜਨਰੇਟ ਕਰ ਰਿਹਾ। ਜਦੋਂ ਲੋਕਲ ਕੋਈ ਪ੍ਰੋਡਿਊਸ ਆਂਦੀ ਹੈ ਨਾ ਤੇ ਫਿਰ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਦੀ ਵੀ ਜ਼ਿਆਦਾ ਹੈ। ਤੇ
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਬੀਜ ਵਾਲਾ ਬਿਨਾਂ ਬੀਜ ਵਾਲੇ ਫਰਕ ਹੈ, ਇਹਦੇ ਪ੍ਰਾਈਸ 'ਚ ਵੀ ਫਰਕ ਹੁੰਦਾ ਹੈ?
ਨਹੀਂ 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 ਦੇਖੋ, ਯੂਜ਼ੇਜ ਦੋਨੋਂ Fruits ਕਿੰਨੋ ਹੀ ਹੈ। ਫਰਕ ਸਿਰਫ ਇਹ ਹੈ ਕਿ ਇਹ ਪ੍ਰੋਸੈਸ ਜਿਹੜਾ ਉਹਨਾਂ ਕਨਵੀਨੀਐਂਟਲੀ ਨਹੀਂ ਹੋਏਗਾ, ਕਿਉਂਕਿ ਸੀਡ ਕਰਕੇ ਕੁੜੱਤਨ ਆਏਗੀ ਜਾਂ ਤੁਹਾਨੂੰ ਸੀਡ ਰਿਮੂਵ ਕਰਨੇ ਪੈਣਗੇ। ਉਹਦੇ ਰੂਡੀਮੈਂਟਰੀ ਜਾਂ ਜਿਹਨੂੰ ਕਹਿ ਲਓ ਵੀ ਛੋਟੇ ਸੀਡਸ ਤਿੰਨ ਤੋਂ ਚਾਰ ਤੁਹਾਨੂੰ ਵਿੱਚ ਮਿਲਣਗੇ, ਉਹ ਤੁਹਾਨੂੰ ਐਡਵਾਂਟੇਜ ਹੋ ਜਾਂਦਾ ਵੀ ਉਹ ਫਿਰ ਤੁਸੀਂ ਪ੍ਰੋਸੈਸ ਕਰ ਸਕਦੇ ਹੋ।
ਔਰ ਮੈਮ, ਇਹਦੇ ਤੁਸੀਂ ਬਹੁਤ ਜ਼ਿਆਦਾ ਫਾਇਦੇ ਦੱਸੇ ਆ, ਕਿਹੜੀ ਕਿਹੜੀ ਬਿਮਾਰੀਆਂ ਤੋਂ ਬਚ ਸਕਦੇ ਆ ਖਾ ਕੇ?
ਖਾਣ ਸੇਮ ਹੈ। ਜਦੋਂ ਰੈਗੂਲਰ ਅਸੀਂ ਕੰਜ਼ੰਪਸ਼ਨ ਇਹਨਾਂ Fruits ਦੀ ਕਰਦੇ ਆ ਨਾ, ਚਾਹੇ ਉਹ ਸਿਟਰਸ ਹੈ ਚਾਹੇ ਕੋਈ ਵੀ ਫਰੂਟ ਹੈ, ਰੈਗੂਲਰਲੀ ਤੁਹਾਡੀ ਡਾਈਟ ਦੇ ਵਿੱਚ ਇਹ Fruits ਜਿਹੜੇ ਹੈ ਦੋ ਸੌ ਢਾਈ ਸੌ ਗ੍ਰਾਮ ਹੋਣੇ ਜ਼ਰੂਰੀ ਹੈ, ਜੋ Indian Council of Medical Research the recommendation ਹੈ ਵੀ ਤਕਰੀਬਨ ਇੱਕ ਸੌ ਅੱਸੀ, ਦੋ ਸੌ, ਸਵਾ ਦੋ ਸੌ ਗ੍ਰਾਮ ਤੁਹਾਡੀ ਡਾਈਟ ਦੇ ਵਿੱਚ ਇਹ Fruits ਹੋਣੇ ਚਾਹੀਦੇ ਆ। ਤੁਸੀਂ ਜਦੋਂ ਰੈਗੂਲਰਲੀ ਕੰਜ਼ਿਊਮ ਕਰਦੇ ਹੋ ਨਾ ਤੇ ਤੁਸੀਂ ਜਿਹਨੂੰ ਕਹਿੰਦੇ prevention is better than cure, ਤਾਂ ਫਿਰ ਉਹ ਪ੍ਰੀਵੈਂਸ਼ਨ ਤੁਸੀਂ ਆਪਣੇ ਆਪ 'ਚ ਚੇਂਜ ਆਪ ਆਬਜ਼ਰਵ ਕਰਦੇ ਹੋ।
ਜੀ ਜੀ ਮੈਮ, ਮੈਂ ਚਾਹੂੰਗੀ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ, ਜਿਹੜੇ ਆ Fruits ਬਾਰੇ ਅਸੀਂ ਗੱਲਬਾਤ ਕੀਤੀ ਅੱਜ ਦੇਖੇ ਆ, ਇਹਦੇ ਪ੍ਰਾਈਸ ਨਾਰਮਲ ਨੇ ਜੋ ਕਿ ਆਮ ਲੋਕ ਲੈ ਸਕਦੇ ਨੇ ਕਿ ਐਕਸਪੈਂਸਿਵ ਕਹਿ ਸਕਦੇ ਆ?
ਮੈਮ, ਅਸੀਂ ਇਸ ਸਟਾਲ ਤੇ ਕੰਸਰਨਡ ਆ ਇਹਨਾਂ ਦੀਆਂ ਕਲਟੀਵੇਸ਼ਨ ਪ੍ਰੈਕਟਿਸਿਸ ਦੇ ਲਈ ਤੇ ਨਾਲ ਬੂਟੇ ਸੇਲ ਹੋ ਰਹੇ ਆ ਕਿ ਨਹੀਂ।
ਜੀ
ਨਿਊਟ੍ਰੀਸ਼ਨ ਨੋ ਡਾਊਟ ਹੈ। ਇਸ ਤੋਂ ਇਲਾਵਾ ਅਸੀਂ ਇਹ ਚੀਜ਼ ਤੇ ਮੈਂ ਹਾਈਲਾਈਟ ਕਰਨਾ ਚਾਹੂੰਗੀ ਕਿ ਇਹਨਾਂ ਨੂੰ ਤੁਸੀਂ ਕਿਚਨ ਗਾਰਡਨ ਦੇ ਵਿੱਚ Fruits ਨੂੰ ਜ਼ਰੂਰ ਕੋਈ ਨਾ ਕੋਈ ਵੈਰਾਈਟੀ ਲਗਾਓ। ਤੇ ਦੂਸਰਾ ਇਹਨਾਂ ਦੇ ਪਲਾਂਟਸ ਅਵੇਲੇਬਲ ਹੈ। ਇਹ ਤੁਹਾਨੂੰ ਜਿੱਥੇ ਬੂਟੇ ਸੇਲ ਹੋ ਰਹੇ ਆ ਪੁਰਾਣੇ ਬਾਗ ਦੇ ਸਾਹਮਣੇ, ਉੱਥੇ ਪਲਾਂਟਸ ਅਵੇਲੇਬਲ ਹੈ। ਤਕਰੀਬਨ ਸੌ ਤੋਂ ਇੱਕ ਸੌ ਵੀਹ ਰੁਪਏ ਦੀ ਰੇਂਜ ਦੇ ਵਿੱਚ ਬੂਟਾ ਤੁਹਾਨੂੰ ਉੱਥੇ ਮਿਲ।
ਠੀਕ ਹੈ, ਮਤਲਬ ਘਰ ਦੀ ਖੇਤੀ ਹੈ ਨਾ, ਖਾਓ, ਮਤਲਬ ਘਰੇ ਲਗਾ ਕੇ ਕਿਚਨ ਗਾਰਡਨ 'ਚ।
ਹਾਂ ਹਾਂਜੀ ਹਾਂ, ਨਾਰਮਲ ਪੈਕੇਜ ਆਫ ਪ੍ਰੈਕਟਿਸ ਹੈ, ਮੀਨਸ ਜਿਹੜੀ ਇਹਦੀ ਦੇਖ ਰੇਖ ਹੈ ਸਾਰੀ ਪੀਏਯੂ ਵੈਬਸਾਈਟ ਦੇ ਉੱਪਰ ਵੀ ਅਸੀਂ ਲਿਟਰੇਚਰ ਅਵੇਲੇਬਲ ਕਰਾਇਆ ਹੋਇਆ, ਜਿਹੜਾ ਫ੍ਰੀ ਆਫ ਕਾਸਟ ਡਾਊਨਲੋਡ ਹੋ ਸਕਦਾ ਹੈ।
ਮੇਨਟੇਨ ਕਰਨਾ ਈਜ਼ੀ ਹੈ?
ਤੁਸੀਂ ਉੱਥੋਂ ਪੈਕੇਜ ਆਫ ਪ੍ਰੈਕਟਿਸ, ਨਹੀਂ ਤਾਂ ਪੀਏਯੂ ਸਾਇੰਟਿਸਟ ਤਾਂ ਹੈ ਹੀ ਹੈ, ਜਦੋਂ ਮਰਜ਼ੀ ਕੰਟੈਕਟ ਕਰਕੇ ਉਹਦੇ ਬਾਰੇ ਪਤਾ ਲੱਗ ਸਕਦਾ।
ਤਾਂ ਇਹ ਅਸੀਂ ਗੱਲਬਾਤ ਕੀਤੀ ਹੈ, ਤੁਹਾਨੂੰ ਦਿਖਾਇਆ ਕਿੰਨੇ ਤਰੀਕੇ ਦੇ ਇੱਥੇ Fruits ਆ ਚੁੱਕੇ ਨੇ ਜੋ ਕਿ ਤੁਸੀਂ ਡੇ ਟੂ ਡੇ ਆਪਣੀ ਲਾਈਫ ਦੇ ਵਿੱਚ ਇਨਟੇਕ ਕਰ ਸਕਦੇ ਹੋ ਔਰ ਇਹਦੇ ਕਿੰਨੇ ਜ਼ਿਆਦਾ ਫਾਇਦੇ ਨੇ। ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ, ਉਸ ਤੋਂ ਬਚਾਅ ਲਈ ਬਹੁਤ ਜ਼ਿਆਦਾ ਚੰਗਾ। ਤਾਂ ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ, ਮੈਂ ਹਰਸ਼ ਕੌਰ।